ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਪਤਾ ਕੀ ਹੈ, ਹਰੇਕ ਪੇਰੈਂਟ ਚਾਹੁੰਦਾ ਕਿ ਸਾਡਾ ਬੱਚਾ ਜ਼ਿੰਦਗੀ ਦੇ ਵਿੱਚ ਕੁਛ ਨਾ ਕੁਛ ਕਾਮਯਾਬ ਹੋਵੇ, ਕੁਛ ਨਾ ਕੁਛ ਅਚੀਵ ਕਰੇ ਅਤੇ ਵਧੀਆ ਬਣੇ, ਸਾਰੇ ਲੋਕਾਂ ਤੋਂ ਅਲੱਗ ਬਣੇ। ਪਰ ਕਈ ਪੇਰੈਂਟਸ ਇਹਦੇ ਵਿੱਚ ਵੀ ਗਲਤੀਆਂ ਕਰ ਜਾਂਦੇ ਆ, ਜਿਹਦੇ ਕਰਕੇ ਬੱਚਾ ਉਹਨਾਂ ਦੀ ਉਮੀਦਾਂ 'ਤੇ ਖਰਾ ਨਹੀਂ ਉਤਰਦਾ ਅਤੇ ਆਪਦੇ ਹੋਰ ਹੀ ਰਸਤੇ 'ਤੇ ਚਲਾ ਜਾਂਦਾ। ਸੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਬੱਚੇ ਦਾ ਚੰਗਾ ਭਵਿੱਖ ਕਿੱਦਾਂ ਬਣਾ ਸਕਦੇ ਹਾਂ, ਇਹਦੇ ਲਈ ਅੱਜ ਮੈਂ ਤੁਹਾਡੇ ਲਈ 7 ਤਰੀਕੇ ਲੈ ਕੇ ਆਈ ਹਾਂ। ਸਭ ਤੋਂ ਪਹਿਲਾ ਤਰੀਕਾ, ਬੱਚਿਆਂ ਨੂੰ ਆਪਦੇ ਦਿਲ ਦੀ ਗੱਲ ਕਹਿਣ ਦਾ ਮੌਕਾ ਦਿਓ। ਬੱਚਿਆਂ ਨਾਲ ਖੁੱਲ੍ਹ ਕੇ ਗੱਲ ਕਰੋ। ਜੇਕਰ ਬੱਚਾ ਤੁਹਾਡੇ ਨਾਲ ਖੁੱਲ੍ਹ ਕੇ ਗੱਲ ਕਰੂਗਾ ਤਾਂ ਉਹ ਆਪਦੇ ਆਪ ਨੂੰ ਬੜਾ ਹੀ ਸੁਲਝਿਆ ਮਹਿਸੂਸ ਕਰੂਗਾ ਅਤੇ ਉਹਦਾ ਆਤਮ ਵਿਸ਼ਵਾਸ ਵੀ ਵਧੂਗਾ। ਕਈ ਵਾਰੀ ਕੀ ਹੁੰਦਾ, ਜਦੋਂ ਬੱਚਾ ਖੁੱਲ੍ਹ ਕੇ ਬੋਲਦਾ, ਕਈ ਗੱਲ ਇਹੋ ਜਿਹੀ ਹੁੰਦੀ ਹੈ ਜਿਹਦੇ ਨਾਲ ਪੇਰੈਂਟਸ ਨੂੰ ਗੁੱਸਾ ਆ ਜਾਂਦਾ। ਉਸ ਟਾਈਮ ਆਪਦੇ 'ਤੇ ਕੰਟਰੋਲ ਕਰੋ ਅਤੇ ਬਿਨਾਂ ਗੁੱਸਾ ਹੋਏ ਬੱਚੇ ਦੀ ਪੂਰੀ ਗੱਲ ਸੁਣੋ। ਇਸ ਨਾਲ ਬੱਚੇ ਦਾ ਤੁਹਾਡੇ ਉੱਤੇ ਵਿਸ਼ਵਾਸ ਵਧੇਗਾ। ਆਪਦੇ ਬੱਚਿਆਂ ਦੀ ਹੋਰਾਂ ਦੇ ਜਵਾਕਾਂ ਨਾਲ ਤੁਲਨਾ ਨਾ ਕਰੋ। ਕਈ ਵਾਰ ਕੀ ਹੁੰਦਾ, ਆਪਣੀ ਪੇਰੈਂਟਸ ਐਂ ਕਰਨ ਲੱਗ ਜਾਂਦੇ ਬੱਚਿਆਂ ਨਾਲ ਵੀ ਉਹ ਦੇਖੋ ਗੁਆਂਢੀਆਂ ਦਾ ਮੁੰਡਾ ਨਾ ਤੇਰੇ ਤੋਂ ਜ਼ਿਆਦਾ ਤਰੱਕੀ ਕਰ ਰਿਹਾ, ਤੇਰੇ ਤੋਂ ਜ਼ਿਆਦਾ ਪੜ੍ਹਾਈ ਕਰਦਾ, ਤੇਰੇ ਤੋਂ ਜ਼ਿਆਦਾ ਨੰਬਰ ਲੈ ਕੇ ਆਉਂਦਾ, ਤੇਰੇ ਤੋਂ ਨੰਬਰ ਨਹੀਂ ਲਿਆਤੇ ਜਾਂਦੇ। ਇਹਦੇ ਵਿੱਚ ਉਸ ਬੱਚੇ ਦਾ ਕੋਈ ਕਸੂਰ ਨਹੀਂ ਹੁੰਦਾ। ਹਰੇਕ ਬੱਚੇ ਦੀ ਗਤੀ ਅਲੱਗ-ਅਲੱਗ ਹੁੰਦੀ ਹੈ। ਕੋਈ ਬੱਚਾ ਪੜ੍ਹਨ 'ਚ ਵਧੀਆ ਹੁੰਦਾ, ਕੋਈ ਬੱਚਾ ਖੇਡਣ 'ਚ ਵਧੀਆ ਹੁੰਦਾ, ਕਿਸੇ ਬੱਚੇ ਦੀ ਰੁਚੀ ਕਾਸੇ 'ਚ ਹੁੰਦੀ ਹੈ। ਜਦੋਂ ਆਪਾਂ ਬੱਚੇ ਨੂੰ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਉਹਦੇ ਬੱਚੇ ਦਾ ਜਿਹੜਾ ਮਨ ਹੁੰਦਾ ਟੁੱਟ ਜਾਂਦਾ, ਅੰਦਰ ਹੀ ਅੰਦਰੋਂ ਡੀਮੋਟੀਵੇਟ ਹੋਣ ਲੱਗ ਜਾਂਦਾ। ਬੱਚੇ ਨੂੰ ਇਹੋ ਜਿਹੀ ਤੁਲਨਾ ਭਰੀਆਂ ਗੱਲਾਂ ਨਾ ਕਰੋ। ਹਰੇਕ ਬੱਚਾ ਹੀ ਖਾਸ ਹੁੰਦਾ। ਹੋ ਸਕਦਾ ਜਿਹੜਾ ਤੁਸੀਂ ਸੋਚ ਰਹੇ ਹੋ ਉਸ ਤੋਂ ਤੁਹਾਡਾ ਬੱਚਾ ਬਹੁਤ ਬਿਹਤਰ ਕਰੇ। ਇਸ ਲਈ ਬਸ ਪਿਆਰ ਨਾਲ ਹੀ ਰੱਖੋ। ਨੰਬਰ ਤੀਜਾ, ਹਰੇਕ ਛੋਟੀ ਛੋਟੀ ਕੋਸ਼ਿਸ਼ ਕਰਦੇ ਜੋ ਵੀ ਬੱਚਾ, ਉਹਦੀ ਤੁਸੀਂ ਤਾਰੀਫ ਕਰੋ। ਜੇਕਰ ਬੱਚੇ ਨੇ ਕਿ ਸ਼ਾਬਾਸ਼ ਬੇਟਾ, ਤੂੰ ਬਹੁਤ ਵਧੀਆ ਤਰੀਕੇ ਨਾਲ ਪਾਇਆ। ਜੇਕਰ ਉਹ ਖਾਣਾ ਟਾਈਮ ਨਾਲ ਖਾਂਦਾ, ਟਾਈਮ ਨਾਲ ਖਾਣਾ ਫਿਨਿਸ਼ ਕਰ ਲੈਂਦਾ, ਤਾਂ ਵੀ ਉਹਦੀ ਤਾਰੀਫ ਕਰੋ। ਜੇਕਰ ਉਹ ਆਪਦਾ ਹੋਮਵਰਕ ਬੈਟਰ ਕਰਦਾ ਤਾਂ ਵੀ ਉਹਦੀ ਤਾਰੀਫ ਕਰੋ। ਘਰ ਦੇ ਵਿੱਚ ਛੋਟੀ ਮੋਟੀ ਤੁਹਾਡੇ ਨਾਲ ਐਕਟੀਵਿਟੀ ਕਰਵਾਉਂਦਾ, ਉਸ ਦੇ ਵਿੱਚ ਵੀ ਤਾਰੀਫ ਕਰੋ। ਇਸ ਨਾਲ ਕੀ ਹੁੰਦਾ, ਬੱਚੇ ਦਾ ਆਤਮ ਵਿਸ਼ਵਾਸ ਵੱਧਦਾ ਅਤੇ ਉਹਦੀ ਸਿੱਖਣ ਦੀ ਇੱਛਾ ਹੋਰ ਜ਼ਿਆਦਾ ਵੱਧਦੀ ਹੈ। ਅਤੇ ਚੌਥੀ ਗੱਲ, ਆਪਦੇ ਬੱਚੇ ਨੂੰ ਕਦੇ ਵੀ ਔਡਰ ਨਾ ਦਿਓ, ਹਮੇਸ਼ਾ ਪਿਆਰ ਨਾਲ ਹੀ ਸਮਝਾਓ। ਕਈ ਵਾਰ ਕੀ ਹੁੰਦਾ, ਕਈ ਮਾਪੇ ਰੋਕਾ ਟੋਕੀ ਬੜੀ ਕਰਦੇ, ਆਹ ਨਹੀਂ ਕਰਨਾ, ਆਹ ਨਹੀਂ ਕਰਨਾ, ਗੁੱਸੇ ਦੇ ਵਿੱਚ। ਉਹ ਚੀਜ਼ ਨਾਲ ਬੱਚਾ ਡਰ ਜਾਂਦਾ। ਉਹ ਚੀਜ਼ ਬੱਚਾ ਡਰ ਕੇ ਤੁਹਾਡੀ ਮੰਨ ਤਾਂ ਲਊਗਾ, ਪਰ ਉਹਨੂੰ ਸਮਝ ਨਹੀਂ ਹੋਣੀ ਵੀ ਤੁਸੀਂ ਉਹਨੂੰ ਕਿਉਂ ਡਾਂਟ ਰਹੇ ਹੋ। ਇਸ ਕਰਕੇ ਜੋ ਵੀ ਤੁਸੀਂ ਸਿਖਾਉਣਾ ਚਾਹੁੰਦੇ ਹੋ, ਉਹ ਚੀਜ਼ ਉਹਨੂੰ ਪਿਆਰ ਨਾਲ ਸਿਖਾਓ। ਪਿਆਰ ਨਾਲ ਉਹ ਚੀਜ਼ ਸਮਝ ਵੀ ਜਾਊਗਾ ਅਤੇ ਸਿੱਖ ਵੀ ਜਾਊਗਾ ਅਤੇ ਬੱਚੇ ਦੇ ਮਨ ਨੂੰ ਵੀ ਠੇਸ ਨਹੀਂ ਪਹੁੰਚੂਗੀ। ਬੱਚਾ ਵੀ ਤੁਹਾਡੇ ਨਾਲ ਫਰੈਂਡਲੀ ਤੌਰ 'ਤੇ ਵਧੀਆ ਰਹੂਗਾ।
ਨੰਬਰ ਪੰਜਵਾਂ, ਜੇਕਰ ਤੁਸੀਂ ਆਪਦੇ ਬੱਚੇ ਨੂੰ ਅਨੁਸ਼ਾਸਨ ਸਿਖਾਉਣਾ ਚਾਹੁੰਦੇ ਹੋ ਤਾਂ ਉਹਨੂੰ ਹਰੇਕ ਚੀਜ਼ ਬੜੇ ਹੀ ਪਿਆਰ ਨਾਲ ਸਿਖਾਓ। ਜੇਕਰ ਕਈ ਵਾਰੀ ਬੱਚਾ ਗਲਤੀ ਵੀ ਕਰਦਾ ਤਾਂ ਉਸ ਟਾਈਮ ਉਹਨੂੰ ਡਾਂਟਣਾ ਨਹੀਂ, ਪਿਆਰ ਨਾਲ ਹੀ ਸਮਝਾਉਣਾ ਹੈ, ਕਿਉਂਕਿ ਜੇਕਰ ਆਪਾਂ ਡਾਂਟਦੇ ਹਾਂ ਤਾਂ ਉਹ ਆਪਣੀਆਂ ਗੁੱਸੇ ਵਿੱਚ ਕਹੀਆਂ ਹੋਈਆਂ ਗੱਲਾਂ ਬੱਚੇ ਦੇ ਦਿਲ 'ਤੇ ਬਹੁਤ ਲੰਬੇ ਟਾਈਮ ਤੱਕ ਅਸਰ ਕਰਦੀਆਂ। ਨੰਬਰ ਛੇਵਾਂ, ਥੋੜ੍ਹਾ ਟਾਈਮ ਆਪਦੇ ਮੋਬਾਇਲ ਤੋਂ ਜ਼ਰੂਰ ਰਹੋ, ਕਿਉਂਕਿ ਜਿੰਨਾ ਟਾਈਮ ਪੇਰੈਂਟਸ ਮੋਬਾਇਲ ਨਾਲ ਜ਼ਿਆਦਾ ਸਪੈਂਡ ਕਰਦੇ ਹੈ, ਉਨਾ ਹੀ ਆਪਦੇ family ਅਤੇ ਬੱਚਿਆਂ ਤੋਂ ਦੂਰ ਚਲੇ ਜਾਂਦੇ ਹੈ। ਇਸ ਕਰਕੇ ਦਿਨ ਦੇ ਵਿੱਚ ਕੁਛ ਟਾਈਮ ਬਿਨਾਂ ਮੋਬਾਇਲ ਤੋਂ ਕੱਢ ਕੇ ਆਪਦੇ ਬੱਚੇ ਨਾਲ ਟਾਈਮ ਜ਼ਰੂਰ ਸਪੈਂਡ ਕਰੋ। ਨੰਬਰ ਸੱਤਵਾਂ, ਹਮੇਸ਼ਾ ਆਪਦੇ ਬੱਚਿਆਂ ਲਈ ਚੰਗਾ ਉਦਾਹਰਨ ਹੀ ਬਣੋ, ਕਿਉਂਕਿ ਬੱਚੇ ਉਹ ਨਹੀਂ ਸਿੱਖਦੇ ਜਿਹੜੇ ਆਪਾਂ ਉਹਨਾਂ ਨੂੰ ਗੱਲਾਂ ਨਾਲ ਸਿਖਾਉਂਦੇ ਹਾਂ। ਬੱਚੇ ਹਮੇਸ਼ਾ ਉਹ ਸਿੱਖਦੇ ਆ ਜੋ ਉਹ ਆਪਦੇ ਮਾਂ ਪਿਓ ਨੂੰ ਕਰਦਾ ਦੇਖਦੇ ਆ। ਇਸ ਲਈ ਬੱਚਿਆਂ ਸਾਹਮਣੇ ਹਮੇਸ਼ਾ ਆਪਦੇ ਆਪ ਨੂੰ ਪਰਫੈਕਟ ਦਿਖਾਓ, ਸਮਝਦਾਰ ਦਿਖਾਓ, ਸ਼ਰੀਫ ਦਿਖਾਓ ਅਤੇ ਆਪਦਾ ਗੋਲ ਅਚੀਵ ਕਰਦੇ ਦਿਖਾਓ। ਤੁਸੀਂ ਦਿਖਾਓ ਵੀ ਅਸੀਂ ਇੰਨੀ ਮਿਹਨਤ ਕਰ ਰਹੇ ਹਾਂ, ਤਾਂ ਕਿ ਬੱਚਾ ਤੁਹਾਨੂੰ ਐਪਰੀਸ਼ੀਏਟ ਕਰੇ ਅਤੇ ਆਪਦੇ ਮਨ 'ਚ ਸੋਚੇ, ਮੈਂ ਵੀ ਮੇਰੇ ਮਾਂ ਪਿਓ ਵਰਗਾ ਹੀ ਬਣਨਾ। ਸੋ ਭੈਣੋ ਅਤੇ ਭਰਾਵੋ, ਉਮੀਦ ਹੈ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਬਹੁਤ ਪਸੰਦ ਆਈ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਜੇਕਰ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਆਪਦੇ ਦੋਸਤ ਮਿੱਤਰਾਂ ਤੱਕ, ਰਿਸ਼ਤੇਦਾਰਾਂ ਤੱਕ ਅਤੇ ਨਵੇਂ ਬਣੇ ਮਾਂ ਪਿਓ ਤੱਕ ਸ਼ੇਅਰ ਕਰ ਦਿਓ ਅਤੇ ਮੈਨੂੰ ਇਸੇ ਤਰ੍ਹਾਂ ਹੀ ਸਪੋਰਟ ਕਰਦੇ ਰਹੋ ਤਾਂ ਕਿ ਮੈਂ ਤੁਹਾਡੇ ਲਈ ਹੋਰ ਕੋਈ ਵਧੀਆ ਵੀਡੀਓ ਲੈ ਕੇ ਆਉਂਦੀ ਰਵਾਂ। ਚਲੋ ਹੁਣ ਆਪਣੀ ਮੁਲਾਕਾਤ ਕਿਸੇ ਨਵੀਂ ਵੀਡੀਓ ਵਿੱਚ ਹੋਏਗੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।